ਹਾਂਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਤੁਹਾਡਾ ਬਹੁਤ ਬਹੁਤ ਧੰਨਵਾਦ। ਜਦੋਂ ਵੀ ਕਿਤੇ ਫਿਲਮ ਹੁੰਦੀ ਹੈ, ਚਾਹੇ ਉਹ ਵਾਰਨਿੰਗ ਹੋਵੇ, ਚਾਹੇ ਉਹ ਛਿੰਦਾ ਛਿੰਦਾ ਹੋਵੇ, ਚਾਹੇ ਹੋਵੇ
SECTOR 17।
ਅਰਦਾਸ ਕਰਾਂ ਤੇ ਚਾਹੇ ਹੋਵੇ SECTOR 17, ਤੇ ਤੁਸੀਂ ਹਮੇਸ਼ਾ ਪਿਆਰ ਦਿੰਦੇ ਆ, ਤੁਹਾਡਾ ਬਹੁਤ ਬਹੁਤ thank you, ਬਹੁਤ ਬਹੁਤ ਧੰਨਵਾਦ। ਮੀਡੀਆ ਮੇਰਾ ਹਮੇਸ਼ਾ ਹੀ ਸਾਥ ਦਿੰਦਾ। ਮੇਰੀ ਮਾੜੀ ਮੋਟੀ ਐਵੇਂ ਜਾਲੀ ਜਿਹੀ ਗੱਲ ਵੀ ਤੁਸੀਂ ਬਹੁਤ ਵਾਇਰਲ ਕਰਦੇ ਆ, ਸੋ thank you ਬਹੁਤ ਬਹੁਤ। ਨਾਲ ਮੇਰੇ ਭੂਮਿਕਾ ਸੀ। ਫਿਲਮ ਤੁਸੀਂ ਦੇਖ ਲਈ, ਹਰਮਨ ਸੂਰ ਭਾਬੀ ਜੀ, ਅਦਿੱਤਿਆ ਬਾਈ, ਇਹਨਾਂ ਨੇ ਪ੍ਰੋਡਿਊਸ ਕੀਤੀ ਹੈ। ਜਦੋਂ ਕੋਈ ਬੰਦਾ ਪ੍ਰੋਜੈਕਟ ਬਣਾਉਂਦਾ ਹੈ, ਕੋਈ ਡਾਇਰੈਕਟਰ ਮਨੀਸ਼ ਭੱਟ ਜੀ ਨੇ ਡਾਇਰੈਕਟ ਕੀਤੀ ਹੈ, ਲਿਖੀ ਵੀ ਮੈਂ ਸੀ, ਹਨਾ। Thank you Sandeep Bansal ਸਾਹਿਬ ਦਾ, ਜਿਨ੍ਹਾਂ ਨੇ ਸਾਰਾ ਸੈਟਅਪ ਦਾ ਸੰਭਾਲ ਰੱਖਿਆ। ਸੋ ਜਦੋਂ ਕੋਈ ਬਣਾਉਂਦਾ ਪ੍ਰੋਜੈਕਟ ਤਾਂ ਉਹ ਪੂਰਾ ਜਿੰਦ ਜਾਨ ਤੇ ਪੂਰਾ ਮਿਹਨਤ ਕਰਕੇ ਜ਼ੋਰ ਲਾ ਕੇ ਬਣਾਉਂਦਾ। ਰਿਜ਼ਲਟ ਦਰਸ਼ਕਾਂ ਨੇ ਕੱਢਣਾ ਹੁੰਦਾ, ਆਡੀਅੰਸ ਨੇ ਕੱਢਣਾ ਹੁੰਦਾ। ਅੱਜ ਸਾਡੀ ਫਿਲਮ ਰਿਲੀਜ਼ ਹੋ ਗਈ ਹੈ ਤੇ ਤੁਸੀਂ ਸਾਰਿਆਂ ਨੇ ਵੀ ਦੇਖੀ ਹੈ। ਆਪਦੇ ਆਪਦੇ ਵਿਊ ਪਾਇਓ, ਆਪਦੇ ਤੁਸੀਂ ਸੱਚੀ ਗੱਲ ਦੱਸਿਓ ਵੀ ਤੁਹਾਨੂੰ ਕਿਹੋ ਜਿਹੀ ਲੱਗੀ। ਔਰ ਆਡੀਅੰਸ ਵੀ ਦੇਖ ਕੇ ਆਈ ਹੋਊਗੀ, ਉਹ ਵੀ ਆਪਦੇ ਵਿਊ ਜਿਹੜੇ ਹੈਗੇ ਆ ਉਹ ਜ਼ਰੂਰ ਦੱਸਣ ਵੀ ਤੁਹਾਨੂੰ ਫਿਲਮ ਕਿੱਦਾਂ ਦੀ ਲੱਗੀ ਹੈ, ਹਨਾ।
ਤੇ ਹੁਣ ਮੂਵੀ ਤੁਹਾਡੀ ਸਾਰਿਆਂ ਦੀ ਹੈ SECTOR 17। ਹੁਣ ਤੱਕ ਆਪਾਂ 15 ਨਵੰਬਰ 15 ਨਵੰਬਰ ਕਹਿ ਰਹੇ ਸੀ, ਹੁਣ 15 ਨਵੰਬਰ ਆ ਚੁੱਕੀ ਹੈ ਤੇ ਹੁਣ ਮੂਵੀ ਤੁਹਾਡੀ ਸਾਰਿਆਂ ਦੀ ਹੈ। ਤੇ ਮੈਂ ਦੇਖ ਚੁੱਕੀ ਹਾਂ, ਸਰ ਨੇ ਸ਼ਾਇਦ ਪਹਿਲਾਂ ਦੇਖੀ ਹੋਗੀ, ਮੈਂ ਅੱਜ ਦੇਖੀ ਔਰ ਮੈਂ ਪੂਰੇ ਕੌਨਫੀਡੈਂਸ ਨਾਲ ਕਹਿ ਸਕਦੀ ਹਾਂ ਵੀ ਤੁਹਾਨੂੰ ਸਾਰਿਆਂ ਨੂੰ ਬਹੁਤ ਐਂਟਰਟੇਨ ਕਰੂਗੀ ਤੇ ਸਾਡੇ ਪੰਜਾਬੀ ਸਿਨੇਮਾ ਨੂੰ ਅੱਗੇ ਲੈ ਕੇ ਜਾਇਓ, ਜ਼ਰੂਰ ਦੇਖਿਓ SECTOR 17।
ਆਓ ਜੀ, ਆਜੋ ਆਜੋ ਜੀ, ਆਜੋ।
ਹਾਂਜੀ, ਸਤਿ ਸ੍ਰੀ ਅਕਾਲ ਸਾਰਿਆਂ ਨੂੰ ਜੀ। ਜਿੱਦਾਂ ਪੰਮਾ ਭਾਈ ਨੇ ਕਿਹਾ ਹੈ, ਪ੍ਰਗਟ ਨੇ ਕਿਹਾ ਹੈ ਵੀ ਤੁਸੀਂ ਆਪਣੇ ਆਪਣੇ ਰਿਵਿਊ ਜਿਹੜੇ ਵੀ ਹੈਗੇ ਤੁਹਾਨੂੰ ਲੱਗਦੇ ਆ ਉਹ ਤੁਸੀਂ ਦਿਓ। ਤੇ ਜੇ ਤੁਹਾਨੂੰ ਕੋਈ ਕੁਐਸਚਨ ਹੈਗਾ ਮੇਰੇ ਖਿਆਲ ਜੇ ਮੀਡੀਆ ਪੁੱਛਣਾ ਚਾਹਵੇ।
ਬਿਲਕੁਲ ਬਿਲਕੁਲ, ਮੀਡੀਆ ਕੋਈ ਗੱਲ ਕਰਨਾ ਚਾਹੁੰਦਾ ਤਾਂ ਕਰ ਸਕਦਾ।
ਕਿਉਂਕਿ ਬਾਈ ਹੁਣ ਬਿਜ਼ੀ ਹੈ, ਹੁਣ ਬਾਈ ਨੇ ਲੱਭਣਾ ਨਹੀਂ।
ਮੈਂ ਨਿਕਲਣਾ ਹੈ ਬਸ।
ਤੇ ਜਿਨ੍ਹਾਂ ਨੇ ਕੋਈ ਕੁਐਸਚਨ ਹੈਗਾ ਤੇ ਉਹ ਤੁਸੀਂ ਪੁੱਛ ਲਓ ਜੀ ਹੁਣ।
ਭਾਈ, ਤੁਸੀਂ ਖੁਦ ਵੀ ਬੜੇ ਚੰਗੇ ਮੇਕਰ ਹੋ ਨਾ।
ਹਾਂਜੀ।
ਕਹਿੰਦੇ ਜਿਹੜੀ ਹੀਰੇ ਦੀ ਪਰਖ ਹੁੰਦੀ ਹੈ, ਉਹ ਜੌਹਰੀ ਤੋਂ ਹੁੰਦੀ ਹੈ।
ਹਾਂਜੀ।
ਕੀ ਕੁਛ ਤੁਸੀਂ ਆਬਜ਼ਰਵ ਕੀਤਾ ਸੀ SECTOR 17 ਲਈ, ਔਰ ਹੁਣ ਫਾਈਨਲੀ ਰਿਲੀਜ਼ ਹੋ ਚੁੱਕੀ ਹੈ, ਹੁਣ ਕਿਹੜੇ ਕਿਹੜੇ ਬੈਂਚਮਾਰਕ ਮਿਲੇ ਨੇ, ਮਤਲਬ ਤੁਸੀਂ ਲੈ ਕੇ ਆਓ, ਤੁਸੀਂ ਤੁਹਾਡੀ ਆਪਣੀ ਇੱਕ ਮੇਕਿੰਗ ਤਜਰਬਾ ਹੈ ਉਹ ਦੱਸ ਸਕਦੇ ਹੋ।
ਉਹ ਟ੍ਰੇਲਰ ਤੱਕ ਤਾਂ ਫਿਲਮ ਮੈਂ ਦੇਖੀ ਨਹੀਂ ਸੀਗੀ ਜਾਂ ਟ੍ਰੇਲਰ ਲਾਂਚ ਹੋਇਆ, ਤੇ ਹੁਣ ਮੈਂ ਫਿਲਮ ਕੱਲ੍ਹ ਪਰਸੋਂ ਆਲਰੇਡੀ ਦੇਖੀ, ਅੱਜ ਵੀ ਆਪਾਂ ਦੇਖੀ ਹੈ। ਤੇ ਉਹ ਜਿਵੇਂ ਟ੍ਰੇਲਰ ਸੀਗਾ ਹਨਾ, ਤੇ ਜਿਵੇਂ ਫਿਲਮ ਹੈਗੀ ਆ, ਉਹ ਬੇਸਿਕਲੀ ਇੱਕ ਬਾਪ ਤੇ ਬੇਟੇ ਦੀ ਕਹਾਣੀ ਹੈ SECTOR 17 ਨੂੰ ਲੈ ਕੇ ਕਿ ਕਿੱਦਾਂ ਹੋਇਆ, ਕਿ ਬੇਸਿਕਲੀ ਚੰਡੀਗੜ੍ਹ ਸਾਰਾ ਜਿਵੇਂ ਬਣਿਆ ਹਨਾ, ਆਪਾਂ ਦੇਖਦੇ ਹਾਂ ਕਿ 40 ਪਿੰਡ ਉਜੜੇ, ਫਿਰ ਉਸ ਤੋਂ ਬਾਅਦ ਚੰਡੀਗੜ੍ਹ ਦੀ ਗੱਲ ਹੋਈ। ਮੇਰੇ ਖਿਆਲ ਹਾਲੇ ਇਹਦੇ ਵਿੱਚ ਬਹੁਤ ਗੱਲਾਂ ਹੈਗੀਆਂ ਜਿਹੜੀਆਂ ਹੋਰ ਕਹੀ ਜਾ ਸਕਦੀਆਂ ਆਉਣ ਵਾਲੇ ਟਾਈਮ ਦੇ ਵਿੱਚ, ਜੇ ਸ਼ਾਇਦ ਮਤਲਬ ਗੱਲਾਂ ਹੈਗੀਆਂ ਹੋਰ ਜਿਹੜੀਆਂ ਹੋਰ ਕਹੀਆਂ ਜਾ ਸਕਦੀਆਂ, ਪਰ ਸ਼ੁਰੂਆਤ ਵਾਸਤੇ ਮੇਰੇ ਕੋਲ ਬਾਈ ਨੇ ਜਿੱਦਾਂ ਇਹਨਾਂ ਨੇ ਬਣਾਇਆ ਕਨਸੈਪਟ, ਮੈਨੂੰ ਤਾਂ ਬਹੁਤ ਵਧੀਆ ਲੱਗਿਆ ਜੀ। ਬਾਈ ਦੱਸੇ।
ਕਿ ਠੀਕ ਆ, ਮੈਂ ਤਾਂ ਦੱਸਿਆ ਤੁਹਾਨੂੰ ਵੀ ਦਰਸ਼ਕਾਂ ਨੇ ਦੱਸਣਾ, ਤਾਂ ਰਿਜ਼ਲਟ ਉਹਨਾਂ ਨੇ ਕੱਢਣਾ ਵੀ ਕਿਹੋ ਜਿਹੀ ਬਣੀ ਆ, ਕਿਹੋ ਜਿਹੀ ਨਹੀਂ ਬਣੀ।
ਰਾਈਟ।
ਜੇ ਤੁਹਾਨੂੰ ਠੀਕ ਲੱਗੀ ਤਾਂ ਜ਼ਰੂਰ ਦੇਖਣ ਜਾਇਓ, ਜੇ ਨਾ ਠੀਕ ਲੱਗੀ ਤਾਂ ਰਹਿਣ ਦਿਓ।
ਬਾਈ ਜੀ, ਤੁਸੀਂ ਫਿਲਮਾਂ ਦੇ ਤਾਂ ਕਮਾਲ ਕਰਦੇ ਹੋ, ਤੁਸੀਂ ਸੁਣਿਆ ਹੈ, ਕੁੜਤਾ ਜਿਹਾ ਪਵਾ ਦਿੰਦੇ ਹੋ, ਤੁਹਾਨੂੰ ਚੱਪਲਾਂ ਪਵਾ ਦਿੰਦੇ ਹੋ। ਮੇਰਾ ਤਾਂ ਅੱਜ ਤੁਸੀਂ ਬਹੁਤ ਬਣ ਠਣ ਕੇ ਆਏ ਹੋ, ਚਾਅ ਪੂਰੇ ਪ੍ਰੀਮੀਅਰ ਤੇ ਕਰ ਰਹੇ ਹੋ।
ਵੀਰੇ, ਅੱਜ ਇਹਦਾ ਪ੍ਰੀਮੀਅਰ ਸੀ, ਉਧਰੋਂ ਅਕਾਲ ਸ਼ੁਰੂ ਹੋਈ ਹੈ।
ਇੱਧਰ।
ਅੱਜ ਇਹਦਾ ਪ੍ਰੀਮੀਅਰ ਰੱਖਿਆ ਸੀ, ਅੱਜ ਇਹ ਰਿਲੀਜ਼ ਹੋਈ ਆ ਤੇ ਉਧਰ ਅਕਾਲ ਸ਼ੁਰੂ ਹੋਈ ਆ।
ਕਿਆ ਬਾਤ!
ਤੇ ਰੋਲ ਉਹਦੇ ਚ ਵੀ ਟੇਢਾ ਹੀ ਆ, ਦੇਖਿਓ।
ਕਿਆ ਬਾਤ ਹੈ। ਮੈਂ ਮਤਲਬ ਬੇਸਿਕ ਤੁਹਾਡੇ ਕੱਪੜਿਆਂ ਬਾਰੇ ਜਾਣਨਾ ਚਾਹੁੰਦਾ, ਇਹ ਤਾਂ ਮਤਲਬ ਸਪੈਸ਼ਲ ਤਿਆਰ ਕਰਾਇਆ ਲੱਗ ਰਿਹਾ।
ਇਹ ਚੀਮੇ ਵਰਗੇ ਆ ਯਾਰ।
ਸਰ ਬਹੁਤ ਸਟਾਈਲਿਸ਼ ਹੈ।
ਅੱਛਾ,
ਨਾਰਮਲ ਲਾਈਫ 'ਚ ਸਰ ਬਹੁਤ ਸਟਾਈਲਿਸ਼ ਹੈ। ਸਰ ਦੀ ਬਹੁਤ ਸਾਰੀ ਕਲੈਕਸ਼ਨ ਹੈ ਜਿਹੜੀ ਮੈਂ ਚੋਰੀ ਕਰਨਾ ਚਾਹੁੰਦੀ ਹਾਂ ਆਪਣੇ ਕਲੈਕਸ਼ਨ ਚੋਂ।
ਆ ਮੇਰਾ ਕੱਪੜੇ ਦਾ ਕੰਮ ਰਿਹਾ ਵੀਰੇ, ਜੇ ਮੈਂ ਹੀ ਨਾ ਕੱਪੜੇ ਪਾਉਂ ਫਿਰ ਕੌਣ ਪਾਊਗਾ?
ਯੈਸ।
ਬਾਕੀ ਗੁਰਪੁਰਬ ਦੇ ਦਿਨ ਅੱਜ ਫਿਲਮ ਰਿਲੀਜ਼ ਹੋਈ ਹੈ, ਹਨਾ?
ਬਿਲਕੁਲ ਜੀ, thank you ਸਾਰਿਆਂ ਦਾ।
ਗੁਰੂ ਬਾਬਾ ਜੀ ਨੇ ਦੇ ਦਿਨ ਫਿਲਮ ਰਿਲੀਜ਼ ਹੋਈ ਹੈ।
ਅਸੀਂ ਦਰਸ਼ਕਾਂ ਨੂੰ ਕਹਿੰਦੇ ਹਾਂ ਤੁਸੀਂ ਜ਼ਰੂਰ ਫਿਲਮ ਦੇਖ ਕੇ ਆਇਓ, ਦੇਖ ਕੇ ਆਓ। ਫਿਲਮ ਦੇਖਣੀ ਜ਼ਰੂਰੀ ਹੈ। ਠੀਕ ਹੈ, ਨਹੀਂ ਠੀਕ, ਉਹ ਤੁਸੀਂ ਦੇਖਣ ਤੋਂ ਬਾਅਦ ਕਹਿਣਾ, ਠੀਕ ਹੈ? ਦੇਖ ਕੇ ਜ਼ਰੂਰ ਆਓ ਕਿ ਕੁਛ ਤੁਹਾਨੂੰ ਅਲੱਗ ਜੋ ਚੱਲ ਰਿਹਾ, ਜਿੱਦਾਂ ਦੀ ਭੱਜ ਦੌੜ ਆ, ਜਿੱਦਾਂ ਦੀਆਂ ਚੀਜ਼ਾਂ, ਜਿੱਦਾਂ ਦੇ ਸ਼ਬਦ ਗਾਇਬ ਹੋ ਗਏ, ਜਿੱਦਾਂ ਦੀ ਠੇਠ ਪੰਜਾਬੀ ਆਪਣੀ ਗਾਇਬ ਹੋ ਗਈ। ਔਰ ਚੰਡੀਗੜ੍ਹ ਜਦੋਂ ਕੱਟਿਆ ਗਿਆ, ਜਿਹੜੀ ਉਹ ਪਿੰਡਾਂ ਦੀ ਤਰਾਸਦੀ ਸੀਗੀ, ਉਹਨੂੰ ਲੈ ਕੇ, ਇਸੇ ਕਰਕੇ ਉਹ ਕਹਿੰਦਾ ਵੀ ਸੈਕਟਰ 17 ਮੇਰੇ ਪਿਓ ਦਾ, ਤੇ ਇੱਥੇ ਬਹੁਤ ਜਾਣੇ ਆ ਜਿਨ੍ਹਾਂ ਦੇ ਉਹ ਪਿਓ ਦਾ, ਚੰਡੀਗੜ੍ਹ ਵੀ ਉਹਨਾਂ ਦੇ ਪਿਓ ਦਾ। ਸੋ ਕਿਤੇ ਨਾ ਕਿਤੇ ਉਸ ਗੱਲ ਨੂੰ ਫੜ ਕੇ ਜ਼ਮੀਨ ਦੀ ਗੱਲ ਕੀਤੀ ਗਈ ਹੈ ਤੇ ਤੁਸੀਂ ਜ਼ਰੂਰ ਦੇਖ ਕੇ ਆਇਓ, ਤੁਹਾਨੂੰ ਇਹਦੇ 'ਚ ਸਵਾਦ ਆਊਗਾ, ਮਜ਼ਾ ਆਊਗਾ। ਦੇਖੋ, ਐਂਟਰਟੇਨਮੈਂਟ ਹੈ, ਫਿਕਸ਼ਨ, ਤਾਂ ਕਿ ਐਂਟਰਟੇਨਮੈਂਟ ਦੇ ਰਾਹੀਂ ਤੁਹਾਨੂੰ ਕੋਈ ਨਾ ਕੋਈ ਸੁਨੇਹਾ ਵੀ ਦਿੱਤਾ ਜਾਵੇ। ਤੁਸੀਂ ਡਾਇਲੌਗਸ ਰਾਹੀਂ ਵੀ ਸੁਨੇਹਾ ਲਓਗੇ, ਤੁਹਾਨੂੰ ਡਾਇਲੌਗਸ ਰਾਹੀਂ ਵੀ ਕੁਛ ਲੱਗੂਗਾ ਵੀ ਹਾਂ ਠੀਕ ਹੈ ਗੱਲ। ਤੁਸੀਂ ਦੇਖਣੀ ਜ਼ਰੂਰ ਆ, ਦੇਖਣ ਤੋਂ ਬਾਅਦ ਨਾ ਠੀਕ ਲੱਗੀ ਫਿਰ ਤਾਬੇਦਾਰ।
ਦੋਸਤੋ ਜੀ, ਤੁਹਾਡੀ ਕਲਾ ਦੇ ਵਿੱਚ ਬਹੁਤ ਕਮਾਲ ਦੀ ਅਸੀਂ ਨੋਟਿਸ ਕਰਦੇ ਹਾਂ ਵੀ ਜਦੋਂ ਫਿਲਮ ਵੀ ਬਣਾਉਂਦੇ ਨਾਲ ਜਿਵੇਂ ਬੱਚੇ ਅੱਜ ਕੱਲ੍ਹ ਫੋਨਾਂ ਚੋਂ ਬਾਹਰ ਨਿਕਲਦੇ ਨੇ, ਗੁੱਲੀ ਡੰਡਾ ਵੀ ਦੇਖਿਆ, ਕੁੜੀਆਂ ਅਗਰ ਫਿਲਮ ਦੇਖਣ ਜਾਣਗੇ, ਪੀਚੋ ਦੇਖਣਗੇ, ਤਾਂ ਇਹ ਤੁਹਾਡਾ ਹੁੰਦਾ ਹੈ ਟਾਰਗੇਟ ਵੀ ਯਾਰ ਨਾਲ ਨਾਲ ਅਸੀਂ ਫਿਲਮ ਬਣਾਈਏ, ਨਾਲ ਨਾਲ ਪੁਰਾਣੀਆਂ ਚੀਜ਼ਾਂ ਯਾਦ ਵੀ ਕਰਾ ਦਈਏ ਬੱਚਿਆਂ ਨੂੰ?
ਹਾਂ, ਦੇਖੋ, ਜੇ ਅਸੀਂ 1952 ਤੋਂ ਲੈ ਕੇ 1982 ਤੱਕ ਦੀ ਗੱਲ ਕਰਦੇ ਹਾਂ ਤਾਂ ਫਿਰ ਸਾਨੂੰ ਚੀਜ਼ਾਂ ਵੀ ਉਹੀ ਦਿਖਾਉਣੀਆਂ ਪੈਣੀਆਂ। ਹੁਣ ਮੈਂ ਇਹਦੇ 'ਚ ਵੀਡੀਓ ਗੇਮ ਤਾਂ ਦਿਖਾ ਨਹੀਂ ਸਕਦਾ ਸੀ, ਨਾ ਹੀ ਮੈਂ ਕੋਈ ਹੋਰ ਗੱਲ ਕਰ ਸਕਦਾ ਸੀ। ਉਹ ਚੀਜ਼ਾਂ ਜਿਹੜੀਆਂ ਉਦੋਂ ਦੀਆਂ ਸੀ। ਬਸ ਸਾਡੇ ਕੋਲੇ ਨਵਾਂ ਕੀ ਹੁੰਦਾ ਵੀ ਵਿਲਨ ਗੁੱਲੀ ਡੰਡਾ ਖੇਡਦਾ,
ਬਹੁਤ ਇਹ ਐਲੀਮੈਂਟ।
ਉਹਦਾ ਆਪਦਾ ਆਰੀ ਵਾਲਾ ਤੁਸੀਂ ਦੇਖਿਆ ਹੋਊਗਾ, ਉਹ ਹਮੇਸ਼ਾ ਹੀ ਆਪਣੇ ਹੁੰਦਾ ਸੀ, ਆਰੀ ਦਾ ਮੁੱਠਾ ਚੱਕ ਕੇ ਪਿਸਤੌਲ ਬਣਾ ਦਿੰਦੇ ਸੀ। ਸੋ ਉਸ ਕਿਸਮ ਦੀਆਂ ਗੱਲਾਂ ਪਤਾ ਤੁਹਾਨੂੰ ਦੇਖ ਕੇ ਹੀ ਲੱਗਣਾ ਵੀ ਕਿੱਦਾਂ ਦਾ ਮਾਹੌਲ ਬਣਿਆ। ਭਾਈ ਆਓ ਤੁਸੀਂ।
ਹਾਂ,
ਸੋ ਜਿਵੇਂ ਬਾਈ ਜੀ ਕਹਿ ਰਹੇ ਨੇ, ਹਾਊ
ਆਓ।
ਪਤਾ ਦੇਖ ਕੇ ਹੀ ਲੱਗੂਗਾ ਤੁਹਾਨੂੰ ਵਾਕਈ SECTOR 17 ਜੋ ਫਿਲਮ ਹੈ, ਮੈਂ ਪਹਿਲਾਂ ਵੀ ਹੁਣੀ ਕਹਿ ਕੇ ਹਟਿਆ ਵੀ ਇੱਕ ਡਾਇਰੈਕਟਰ, ਇੱਕ ਪ੍ਰੋਡਿਊਸਰ ਤੇ ਹਰ ਇੱਕ ਐਕਟਰ ਦੀ ਕੋਸ਼ਿਸ਼ ਇਹ ਹੁੰਦੀ ਹੈ ਵੀ ਮੈਂ ਪਿਛਲੇ ਪ੍ਰੋਜੈਕਟ ਤੋਂ ਅਗਲੇ ਪ੍ਰੋਜੈਕਟ ਇਦੋਂ ਵੱਡਾ ਕਰਾਂ। ਸੋ ਬਾਈ ਦੇ ਕਰੀਅਰ ਦੇ ਵਿੱਚ ਵਾਰਨਿੰਗ ਜਿੱਥੇ ਬਾਈ ਨੂੰ ਲੈ ਕੇ ਗਈ, ਫਿਰ ਅਰਦਾਸ ਆਉਂਦੀ ਇੱਕ ਡਿਫਰੈਂਟ। SECTOR 17 ਮਤਲਬ ਬਾਈ ਵਾਸਤੇ, ਸਾਡੀ ਸਾਰੀ ਟੀਮ ਵਾਸਤੇ, ਭੂਮਿਕਾ ਲਈ, ਅਦਿੱਤੇ ਭਾਜੀ ਲਈ, ਇਹ ਮਤਲਬ ਇੱਕ ਅਲੱਗ ਲੈਵਲ ਦਾ ਸਿਨੇਮਾ ਹੈਗਾ, ਜਿੱਥੇ ਤੱਕ ਆਪਾਂ ਆਲਰੇਡੀ ਬਹੁਤ ਪ੍ਰੋਡਿਊਸਰ ਡਾਇਰੈਕਟਰ ਵਧੀਆ ਕੰਮ ਕਰ ਰਹੇ ਨੇਗੇ। ਸੋ ਇਹ ਜੇ ਆਪਾਂ ਸਿਨੇਮੇ ਦੇ ਹਿਸਾਬ ਨਾਲ ਦੇਖੀਏ ਜਾਂ ਸਕ੍ਰਿਪਟ ਤੇ ਸਾਡੇ ਹਿਸਾਬ ਨਾਲ ਦੇਖੀਏ ਤਾਂ ਮਤਲਬ ਅਸੀਂ ਸਾਰਿਆਂ ਦੇ ਲਈ ਮਤਲਬ ਇਹ ਇੱਕ ਅਲੱਗ ਲੈਵਲ ਤੇ ਲੈ ਕੇ ਜਾਣ ਵਾਲੀ ਫਿਲਮ ਹੈ। ਸੋ ਮੈਂ ਰਿਕੁਐਸਟ ਇਹੀ ਕਰੂੰਗਾ ਵੀ ਜਿਵੇਂ ਬਾਈ ਨੇ ਕਿਹਾ ਵੀ ਇੱਕ ਵਾਰੀ ਜ਼ਰੂਰ ਦੇਖਿਓ, ਦੇਖਣ ਤੋਂ ਬਾਅਦ ਜੇ ਨਹੀਂ ਵਧੀਆ ਲੱਗਦੀ ਵੱਖਰੀ ਗੱਲ ਹੈ, ਬਟ
ਬਿਲਕੁਲ, ਔਰ ਕੁਛ ਜੋ ਚੱਲ ਰਿਹਾ ਜਾਂ ਚੱਲਦਾ ਸੀ ਜਾਂ ਉਹਨੇ ਕਰਕੇ ਕੁਛ ਅਲੱਗ ਕਰਨ ਦੀ ਕੋਸ਼ਿਸ਼ ਕੀਤੀ। ਮਨੀਸ਼ ਭੱਟ ਨੇ ਆਪਣੇ ਭਾਜੀ ਨੇ ਡਾਇਰੈਕਟ ਕੀਤੀ ਹੈ, ਨੀਰਜ ਨੇ ਕੈਮਰਾ ਕੀਤਾ, ਲਿਖੀ ਮੈਂ ਸੀ। ਉਹਦੇ 'ਚ ਕੁਛ ਤੋੜਨ ਦੀ ਕੋਸ਼ਿਸ਼ ਕੀਤੀ ਹੈ ਵੀ ਜੋ ਚੱਲ ਰਿਹਾ ਰੂਲ ਤੋੜੇ ਜਾਣ, ਵੀ ਕੁਛ ਉਹਨੂੰ ਤੋੜਾ ਜਾਵੇ।
ਹਾਂ,
ਤੇ ਅਗਰ ਤੁਹਾਨੂੰ ਇਹ ਸਿਨੇਮਾ ਪਸੰਦ ਆਉਂਦਾ ਤਾਂ ਫਿਰ ਇਸ ਕਿਸਮ ਦੀਆਂ ਹੋਰ ਫਿਲਮਾਂ ਬਣਾ ਲਾਂਗੇ।
ਜਿਵੇਂ ਤੁਹਾਨੂੰ ਇਹ ਚੀਜ਼ ਇੱਕ ਦੇਖ ਕੇ ਹੀ ਪਤਾ ਲੱਗੂਗੀ, ਕਈਆਂ ਨੂੰ ਲੱਗਦਾ ਸੀ ਵੀ ਯਾਰ ਜਿਵੇਂ ਸ਼ਾਇਦ ਪੰਮੇ ਵਾਲਾ ਹੀ ਉਹ ਹੈਗਾ, ਉਹ ਤੋਂ ਜਮਾਂ ਅਲੱਗ ਹੈ, ਪਰ ਇਹ ਤੁਹਾਨੂੰ ਦੇਖ ਕੇ ਪਤਾ ਲੱਗੂਗਾ।
ਹਾਂ ਹਾਂ ਹਾਂ,
ਉਹਦਾ ਪ੍ਰੈਜੈਂਟੇਸ਼ਨ, ਬੋਲਣ ਦਾ ਤਰੀਕਾ ਜਾਂ ਉਹਦੇ ਗੱਲ ਕਰਨ ਦਾ ਤਰੀਕਾ, ਉਹ ਤੁਹਾਨੂੰ ਥੋੜ੍ਹਾ ਜਿਹਾ ਉਹ ਲੱਗਦਾ ਸੀਗਾ ਟ੍ਰੇਲਰ ਵਿੱਚ, ਇਹਨਾਂ ਨੂੰ ਲੱਗਦਾ ਸੀਗਾ, ਉਹ ਤੁਹਾਨੂੰ ਦੇਖਣ ਤੋਂ ਬਾਅਦ ਹੀ ਪਤਾ ਲੱਗੂਗਾ ਵੀ ਨਹੀਂ ਇਹ ਪੰਮਾ ਨਹੀਂ ਹੈਗਾ, ਇਹ ਪ੍ਰਗਟ।
ਬਿਲਕੁਲ।
ਬਾਈ ਜੀ, ਜਦੋਂ ਹੋਪੀ ਧਾਲੀਵਾਲ ਬਾਈ ਵਰਗੇ ਆਰਟਿਸਟ ਹੁੰਦੇ ਆ ਤਾਂ ਹੀ ਮਤਲਬ ਸਵਾਲ।
ਬਾਈ ਇੱਕ ਬਹੁਤ ਘੈਂਟ ਐਕਟਰ ਆ, ਮੈਨੂੰ ਸ਼ੁਰੂ ਤੋਂ ਹੀ ਬਹੁਤ ਘੈਂਟ ਲੱਗਦਾ ਬਾਈ, ਬਹੁਤ ਘੈਂਟ ਐਕਟਰ ਆ, ਬਹੁਤ ਵਧੀਆ ਕੰਮ ਕੀਤਾ। ਤੁਸੀਂ ਦੇਖਿਆ ਹੀ ਹੈ ਸਾਰਿਆਂ ਨੇ ਵੀ ਕਿੱਦਾਂ ਦਾ ਉਹ ਮਾਹੌਲ ਬਣਿਆ। ਠੀਕ ਹੈ ਜੀ, thank you. Film ਸਾਡੀ ਰਿਲੀਜ਼ ਹੋ ਚੁੱਕੀ ਹੈ ਤੁਹਾਡੀ, ਤੁਸੀਂ ਭਾਬੀ ਜੀ ਕਰੋ
ਜੀ।
ਪਰ ਆਪਣਾ ਪ੍ਰਿੰਸ ਵੀਰੇ, ਇੱਕ ਵੈਸੇ ਟੌਪਿਕ ਵੀ ਦੇਤਾ ਹੈ ਇਸ ਫਿਲਮ ਦੇ ਰਾਹੀਂ, ਚਲੋ ਉਨੀ ਡਿਟੇਲ 'ਚ ਨਹੀਂ ਹੈ, ਪਰ ਹਾਂ ਹੁਣ ਜਿਵੇਂ ਮੀਡੀਆ ਇਸ ਬਾਰੇ ਗੱਲਬਾਤ ਤਾਂ ਕਰੇਗਾ ਕਿ ਚੰਡੀਗੜ੍ਹ ਬਣਿਆ ਕਿੱਦਾਂ, ਤਾਂ ਕੀ ਹੋਇਆ ਫੈਮਿਲੀਜ਼ ਦਾ।
ਗੱਲ। ਬਿਲਕੁਲ ਬਿਲਕੁਲ ਬਿਲਕੁਲ, ਉਹ ਜ਼ਰੂਰੀ ਨਹੀਂ ਹੈ ਵੀ ਆਪਾਂ ਸਾਰਾ ਕੁਝ ਹੀ ਦਿਖਾਉਣਾ ਹੁੰਦਾ, ਚੀਜ਼ਾਂ ਥੋੜੀਆਂ ਥੋੜੀਆਂ ਉੱਦਾਂ ਕਰਕੇ ਹੁੰਦੀਆਂ।
ਇੱਕ ਹਾਂ ਫਿਲਮ 'ਚ ਹੀ ਦਿਖਾਈਏ। ਹਾਂ
ਜ਼ਰੂਰੀ ਨਹੀਂ ਵੀ ਆਪਾਂ ਸਾਰਾ ਹੀ ਉਵੇਂ ਖਿਲਾਰ ਕੇ ਬਹਿ ਜਾਣਾ ਹੁੰਦਾ, ਕਿਉਂਕਿ ਐਂਟਰਟੇਨਮੈਂਟ ਦਾ ਮਾਹੌਲ ਹੈ ਜਿਹਦੇ 'ਚ ਟ੍ਰੇਲਰ ਦਾ ਜੇ ਇਮੋਸ਼ਨ ਲੁਕੋਇਆ ਗਿਆ ਟ੍ਰੇਲਰ, ਜੇ ਟ੍ਰੇਲਰ 'ਚ ਇਮੋਸ਼ਨ ਹੁੰਦਾ ਤਾਂ ਪਹਿਲਾਂ ਇੰਨੀਆਂ ਫਿਲਮਾਂ ਇਮੋਸ਼ਨ ਵਾਲੀਆਂ।
ਹਾਂਜੀ।
ਟ੍ਰੇਲਰ ਜੇ ਇੰਨਾ ਵਾਇਰਲ ਹੋਇਆ, ਇੰਨੀ ਗੱਲ ਹੋਈ ਆ, ਤਾਂ ਉਹ ਇਹੀ ਗੱਲ ਸੀਗੀ ਕਿ ਉਹ ਇੱਕ ਮਜ਼ੇਦਾਰ ਬਣਾਇਆ ਜਾਵੇ ਵੀ ਆਈ ਲਵ ਮਾਰਨਿੰਗ ਵਾਕ, ਉੱਦਾਂ ਦੀਆਂ ਗੱਲਾਂ ਕੀਤੀਆਂ ਜਾਣ। ਤੇ ਇਮੋਸ਼ਨ ਹੈ ਫਿਲਮ ਦੇ ਵਿੱਚ, ਰੋਮਾਂਸ ਹੈ ਫਿਲਮ ਦੇ ਵਿੱਚ, ਔਰ ਕੱਲਾ ਮੇਰੇ ਵਾਲੇ ਕਰੈਕਟਰ ਦਾ ਨਹੀਂ, ਸਾਰੇ ਕਰੈਕਟਰ ਹੀ ਆ। ਤੁਸੀਂ ਇਹਦੇ 'ਚ ਵਿਰਾਟ ਕਪੂਰ ਭਾਜੀ ਨੇ ਕੰਮ ਕੀਤਾ, ਮੰਨਾ ਸਿੰਘ ਨੇ ਕੰਮ ਕੀਤਾ, ਦਿਲਾਵਰ ਸਿੱਧੂ ਬਾਈ ਦਾ ਮੈਨੂੰ ਤੁਸੀਂ ਸਾਰਿਆਂ ਨੇ ਦੇਖੀ ਆ, ਦਿਲਾਵਰ ਸਿੱਧੂ ਬਾਈ ਬਾਰੇ ਗੱਲ ਕਰੋ। ਪਹਿਲਾਂ ਤੁਸੀਂ ਕਦੇ ਐਂ ਕਰੈਕਟਰ ਦੇਖਿਆ ਉਹਨਾਂ ਦਾ?
ਬਹੁਤ ਕਮਾਲ ਦਾ, ਬਹੁਤ ਕਮਾਲ ਦਾ ਕੰਮ।
ਇਹ ਸਾਰੇ ਐਂ ਨਾ ਕੈਮਰਾ ਐਂ ਲਾ ਕੇ ਖੜੇ ਆ, ਕੋਈ ਗੱਲ ਕਿਸੇ ਦਾ ਕੋਈ ਧਿਆਨ ਨਹੀਂ। ਦਿਲਾਵਰ ਸਿੱਧੂ ਬਾਈ ਬਾਰੇ ਜਾਣਦੇ ਆ?
ਆਟਾ ਨਾ, ਬਸ ਬਿਲਕੁਲ ਬਿਲਕੁਲ ਬਿਲਕੁਲ, ਇਹੀ ਜ਼ਰੂਰੀ ਹੈ। ਉਹ ਸਾਰਾ ਕਰੈਕਟਰਾਂ ਦਾ ਕੁਛ ਨਾ ਕੁਛ, ਹਰ ਕਰੈਕਟਰ ਦਾ ਕੁਛ ਅਲੱਗ ਹੁੰਦਾ।
ਜਿਵੇਂ ਤੁਹਾਡੇ ਕੋਈ ਕਰੈਕਟਰ ਦੀ ਜੇਕਰ ਗੱਲ ਕਰੀਏ, ਤੁਹਾਡੇ ਕਰੈਕਟਰ ਵੀ ਦੇਖੋ, ਤੁਹਾਡੇ ਕਰੈਕਟਰ ਦੇ
ਜਿਹੜੇ ਉਹਦੇ ਚ ਅੰਬ ਨਹੀਂ ਬਣਾਏ ਹੋਏ ਕੋਟ ਦੇ ਪਿੱਛੇ, ਉਹ ਦਿਲਾਵਰ ਸਿੱਧੂ ਬਾਈ ਨੇ ਬਣਾਏ। ਉਹ ਬਹੁਤ ਕਮਾਲ ਪੇਂਟਰ ਆ ਬੰਦਾ। ਹਾਂਜੀ।
ਮੈਂ ਕਹਿ ਰਿਹਾ ਸੀ, ਤੁਹਾਡੇ ਕਰੈਕਟਰ ਦੇ ਵਿੱਚ ਸਾਨੂੰ ਬਹੁਤ ਸਾਰੇ ਜਿਹੜੇ ਨਵੇਂ ਪਾਰਟ ਦੇਖਣ ਨੂੰ ਮਿਲੇ, ਉਸ ਤਰ੍ਹਾਂ ਦੇਖਣ ਨੂੰ ਮਿਲਿਆ ਤੁਸੀਂ ਸਾਨੂੰ ਟ੍ਰੇਲਰ ਦੇ ਵਿੱਚ ਸੀਗਾ, ਬਟ ਅਗਰ ਅਸੀਂ ਫਿਲਮ ਦੇਖਦੇ ਹਾਂ।
ਦੇਖੋ, ਜੇ ਟ੍ਰੇਲਰ 'ਚ ਦਿਖਾਤੀ, ਫਿਰ ਤੁਸੀਂ ਕਹੋਗੇ ਵੀ ਸਾਰੀ ਫਿਲਮ ਦਿਖਾਤੀ।
ਕੋਈ ਨਾ, ਉਹੀ ਗੱਲ ਕਹਿ ਰਿਹਾ ਕਿ ਜਿਹੜੀ ਨਵੀਆਂ ਚੀਜ਼ਾਂ ਲੋਕਾਂ ਨੂੰ ਫਿਲਮ ਦੇਖਣ ਤੇ ਪਤਾ ਲੱਗਣੀਆਂ ਨੇ, ਉਹ ਇਹੋ ਜਿਹੇ ਪਾਰਟ ਨੇ ਜਿਹੜੇ ਟ੍ਰੇਲਰ 'ਚ ਨਹੀਂ ਹੈਗੇ, ਪਰ ਲੋਕਾਂ ਨੂੰ ਫਿਲਮ ਦੇਖ ਕੇ ਪਤਾ ਲੱਗੂਗਾ ਕਿ ਕਿਹੜੀਆਂ ਕਿਹੜੀਆਂ ਚੀਜ਼ਾਂ ਨਵੇਂ
ਤੇ
ਬਿਲਕੁਲ।
ਅੱਗੇ ਪਤਾ।
ਤੇ ਲੋਕੀ ਫਿਲਮ ਤਦ ਹੀ ਦੇਖेंगे ਜੇ ਕੱਲ ਮੇਰੇ ਭਰਾ ਤੁਸੀਂ ਇਹ ਮੈਸੇਜ ਪਹੁੰਚਾ ਦਿਓ ਕਿ ਐਕਚੁਅਲੀ ਸੈਕਟਰ 17 ਚ ਚਾਹੇ ਛੋਟੀ ਗੱਲ ਹੋਈ ਹੈ, ਪਰ ਗੱਲ ਕਿਸ ਬਾਰੇ ਹੈ। ਅਗਰ ਇਹ ਗੱਲ ਲੋਕਾਂ ਤੱਕ ਪਹੁੰਚਦੀ ਹੈ ਕਿ ਇਮੋਸ਼ਨ ਦੀ ਗੱਲ ਪਹੁੰਚਦੀ ਹੈ, ਕਿਉਂਕਿ ਟ੍ਰੇਲਰ ਤੋਂ ਸ਼ਾਇਦ ਇਹ ਲੱਗਦਾ ਕਿ ਵੀ ਇਹ ਫਿਲਮ ਥੋੜੀ ਜਿਹੀ ਫਾਈਟ ਵਾਲੀ ਜਾਂ ਉਸ ਤਰ੍ਹਾਂ, ਪਰ ਅਗਰ ਇੱਕ ਬਾਪ ਤੇ ਬੇਟੇ ਦੀ ਗੱਲ ਹੁੰਦੀ ਹੈ, ਸੈਕਟਰ 17 ਦੀ ਗੱਲ ਹੁੰਦੀ ਹੈ, ਉਹ ਫੈਮਿਲੀ ਦੀ ਗੱਲ ਹੁੰਦੀ ਹੈ, ਅਗਰ ਤੁਸੀਂ ਇਸ ਤਰੀਕੇ ਨੂੰ ਦੱਸ ਸਕਦੇ ਹੋ ਤਾਂ ਉਹ ਵੀ ਸਾਡੇ ਵਾਸਤੇ, ਮਤਲਬ ਜੇ ਸੋਚਾਂਗੇ ਅਸੀਂ ਕਾਮਯਾਬ ਹਾਂ।
ਉਹ ਤਾਂ ਬਿਲਕੁਲ, ਉਹ ਦੇਖਣ ਜਾਣਗੇ, ਜਿਹੜੇ ਬੰਦੇ ਆਪਾਂ ਨੂੰ ਚਾਹੁੰਦੇ ਆ ਉਹ ਜਾਣਗੇ ਦੇਖਣ। ਜੇ ਆਪਣੀ ਫਿਲਮ ਮਾੜੀ ਹੋਈ, ਫਿਰ ਉਹਨਾਂ ਨੇ ਨਹੀਂ ਜਾਣਾ ਦੇਖਣ। ਸੋ thank you, ਤੁਹਾਡਾ ਬਹੁਤ ਬਹੁਤ ਧੰਨਵਾਦ, ਤੁਸੀਂ ਆਏ ਤੇ thank you ਜੀ, thank you, thank you, thank you so much, thank you. ਠੀਕ ਹੈ।
ਦੇਖੋ ਜੀ, ਪ੍ਰਿੰਸੇ ਦਾ ਗਰਾਊਂਡ ਸੀ, ਉਹ ਪ੍ਰਿੰਸਾ ਖੇਡਿਆ ਹਨਾ, ਉਹ ਆਪਣੇ ਚੌਕੇ ਛੱਕੇ ਲਾਏ ਉਹਨੇ ਲਗਾ ਕੇ ਦਰਸ਼ਕਾਂ ਨੂੰ ਐਂਟਰਟੇਨ ਕੀਤਾ, ਮਜ਼ਾ ਆਇਆ।
ਮਹਾਰਾਜ, ਮੇਰੇ ਖਿਆਲ ਸਿਨੇਮਾ ਨਾਓ ਚੇਂਜ, ਸਿਨੇਮੇ ਦੀ ਪਰਿਭਾਸ਼ਾ ਬਦਲ ਗਈ ਪੰਜਾਬੀ ਸਿਨੇਮਾ। It's excellent, very good.
ਸੋ ਜਦੋਂ ਸੈਕਟਰ 17 ਦੇ ਤੁਸੀਂ ਉਹ ਸੀਨ ਕਰਦੇ ਸੀ, ਕਦੇ ਏਦਾਂ ਵੀ ਹੋਇਆ ਸੀ ਕਿ ਤੁਸੀਂ ਵੀ ਕਦੇ ਸੈਕਟਰ 17 ਬਹੁਤ ਜ਼ਿਆਦਾ ਘੁੰਮੇ ਹੋ?
ਉਹ ਸੈਕਟਰ 17 ਸਾਰੀ ਸੈਕਟਰ 17 ਸਾਰਾ ਦਾ ਡ੍ਰੀਮ ਤੇ ਬਟ ਉਹ ਕਿਸ ਹੱਦ ਤੱਕ ਜਾ ਸਕਦਾ ਹੈ ਜਾਂ ਇਹਦੀ ਫਾਊਂਡੇਸ਼ਨ ਕੀ ਸੀ ਜਾਂ ਫਾਊਂਡਰ ਕੀ ਸੀ, ਉਹ ਕਿਸੇ ਨੂੰ ਨਹੀਂ ਪਤਾ ਸੀ ਮੇਰੇ ਖਿਆਲ। ਸੋ ਉਹ ਗੱਲ ਪਤਾ ਲੱਗੀ। It's a total fiction, but it's excellent movie. I love it.
Thanks.
ਔਰ ਮੈਂ Manish Bhatt, Prince Kamal, so they're doing very good. So I like it.
Thanks.
Thank you, sir.
Prince ਭਾਜੀ ਨਾਲ ਤਾਂ ਮੈਂ ਕਾਫੀ ਟਾਈਮ ਤੋਂ ਕਰਦਾ ਆ ਰਿਹਾ ਹਨਾ। ਮੈਂ ਬਲੈਸਡ ਹਾਂ, ਮੈਂ ਉਹਨਾਂ ਨਾਲ ਕੰਮ ਕਰਦਾ। ਤੁਹਾਨੂੰ ਕਿਵੇਂ ਲੱਗੀ, ਤੁਸੀਂ ਦੇਖੀ?
ਨਹੀਂ, ਸਾਨੂੰ ਵਧੀਆ ਲੱਗੀ।
ਬਹੁਤ।
ਸੋ ਕਦੇ ਮਾਈਂਡ 'ਚ ਆਇਆ ਕਿ ਆਪਾਂ ਵਿਲਨ ਦਾ ਰੋਲ ਛੱਡ ਕੇ ਕੋਈ ਹੋਰ ਰੋਲ ਵੀ ਕਰੀਏ?
ਮੇਰੇ ਮਾਈਂਡ 'ਚ ਬਹੁਤ ਕੁਝ ਆਉਂਦਾ ਜੀ।
ਕਿਹੜਾ ਇਹੋ ਜਿਹਾ ਰੋਲ ਹੈ ਕਿ ਜਿਹੜਾ ਤੁਸੀਂ ਜ਼ਿੰਦਗੀ ਵਿੱਚ ਕਰਨਾ ਚਾਹੁੰਦੇ ਹੋ?
ਦੇਖੋ,
ਲਾਈਫ ਦੇ ਵਿੱਚ ਮਿਸ ਹੋ ਗਿਆ ਹੋਵੇ?
ਨਹੀਂ, ਹਜੇ ਤਾਂ ਬਹੁਤ ਟਾਈਮ ਪਿਆ, ਹਜੇ ਤਾਂ ਸ਼ੁਰੂਆਤ ਹੈ, ਹਜੇ ਤਾਂ ਬਹੁਤ ਕੁਝ ਕਰਨਾ। ਹਜੇ ਮਤਲਬ ਮਿੱਥਿਆ ਕੁਝ ਨਹੀਂ ਹੋਇਆ, ਦੇਖਦੇ ਹਾਂ ਕਿ ਬਾਕੀ ਕੀ ਹੁੰਦਾ।
ਸੋ ਆਉਣ ਵਾਲੇ ਕੋਈ ਪ੍ਰੋਜੈਕਟ ਹੋਣ?
ਹਾਂ, ਆਉਣ ਵਾਲੇ ਹੈਗੇ ਨੇ, ਹੁਣ ਸ਼ੁਰੂ ਕੱਲ ਹੋਇਆ ਅਕਾਲ ਦਾ, ਤੇ ਬਾਕੀ ਹੋਰ ਹੈਗੇ, ਨੈਕਸਟ ਸ਼ੁਰੂ ਹੋ ਜਾਣਗੇ। ਠੀਕ ਹੈ ਜੀ, thank you, thank you.
ਪੰਮੇ ਦਾ ਕੋਈ ਤੋੜ ਨਹੀਂ ਹੈਗਾ। ਪੰਮਾ ਪ੍ਰਗਟ ਬਣ ਕੇ ਇੱਥੇ ਆਇਆ ਹੈਗਾ ਵਾ। ਇਸ ਫਿਲਮ ਦੇ ਵਿੱਚ ਉਹਨੇ ਰਿਪਰੈਜ਼ੈਂਟ ਕੀਤਾ ਹੈਗਾ ਵਾ। ਤੇ ਮੈਨੂੰ ਨਹੀਂ ਲੱਗਦਾ ਪੰਜਾਬੀ ਇੰਡਸਟਰੀ ਵਿੱਚ ਪ੍ਰਿੰਸ ਦਾ ਕੋਈ ਤੋੜ ਹੈਗਾ ਐਕਟਿੰਗ। ਔਰ ਪਹਿਲੀ ਵਾਰੀ ਮੈਂ ਪ੍ਰਿੰਸ ਬਾਈ ਨੂੰ ਰੋਮਾਂਸ ਦੇ ਵਿੱਚ ਦੇਖ ਰਿਹਾ ਹੈਗਾ, ਰੋਮਾਂਸ ਕਰਦੇ ਹੋਏ। ਕਾਮੇਡੀ ਦੇ ਵਿੱਚ ਤਾਂ ਅੱਗੇ ਵੀ ਆਇਆ ਹੈਗਾ, ਐਕਸ਼ਨ ਦੇ ਵਿੱਚ ਬਹੁਤ ਸਾਰੀਆਂ ਤੇ ਮਨੀਸ਼ ਭੱਟ ਨੰਬਰ 1।
ਵੱਖਰੀ ਤਰ੍ਹਾਂ ਦੀ। ਖਾਸ ਗੱਲ ਇਹ ਹੈ ਵੀ ਪ੍ਰਿੰਸ ਇੱਕ ਅਜਿਹਾ ਕਲਾਕਾਰ ਬਣ ਰਿਹਾ ਜੋ ਲੰਬਾ ਸਮਾਂ ਫਿਲਮ ਇੰਡਸਟਰੀ ਤੇ ਰਾਜ ਕਰਦਾ ਇਸ ਵਕਤ ਸਭ ਤੋਂ।